ਭਵਾਨੀਗੜ੍ਹ ਦਾ ਜਿਹੜਾ ਮੁੱਖ ਹਸਪੀਟਲ ਹੈ, ਉਹਦੇ SMO ਸਾਹਿਬ ਦੇ ਮੈਂ ਦਫ਼ਤਰ ਮੂਹਰੇ ਬੈਠਾ ਜਿਹਨੂੰ ਜਿੰਦਾ ਲੱਗਿਆ ਹੋਇਆ। ਡਾਕਟਰ ਸਾਹਿਬ ਕਿੱਥੇ ਨੇ? ਇਹ ਭਗਵੰਤ ਮਾਨ ਦੱਸ ਸਕਦਾ ਹੈ। ਮੈਂ ਪੁੱਛਣਾ ਚਾਹੁੰਦਾ ਮੇਰੀ ਬਹੁਤ ਹੀ ਸਤਿਕਾਰਯੋਗ ਭੈਣ ਨਰਿੰਦਰ ਕੌਰ ਭਰਾਜ ਜੀ ਨੂੰ ਕਿ ਉਹ ਆਈ ਹੈ ਕਦੇ ਹਸਪੀਟਲ ਦੇ ਵਿੱਚ? ਕਿ ਉਹਦੇ ਕਿਤੇ ਸਾਡੇ ਭਵਾਨੀਗੜ੍ਹ ਦੇ ਹਸਪਤਾਲ ਦਾ ਹਾਲ ਦੇਖਿਆ? ਮੇਰਾ ਗਿਲਾ ਨਹੀਂ ਕਿਸੇ ਨਾਲ, ਵੋਟਾਂ ਪਾਈਆਂ ਨੇ ਲੋਕਾਂ ਨੇ ਤੁਹਾਨੂੰ ਤਬਦੀਲੀ ਦੇ ਲਈ, ਆਹ ਸੁਧਾਰ ਕਰਨ ਦੇ ਲਈ। ਆਹ ਸੁਧਾਰ ਅੱਜ ਮੂੰਹ ਬੋਲਦਾ ਹੈ, ਉਹਨੇ ਵੀ ਆਰਾਮ ਕਰਨਾ ਇਸ ਨਾਲ, ਉਹ ਵੀ ਇਨਸਾਨ ਹੈ। ਤੜਕੇ ਤੋਂ ਲੈ ਕੇ ਆਥਣ ਤੱਕ ਮਰੀਜ਼ਾਂ ਨੂੰ ਦੇਖ ਰਿਹਾ ਹੈ, ਤੜਕੇ ਤੋਂ ਲੈ ਕੇ ਆਥਣ ਤੱਕ ਆਪਰੇਸ਼ਨ ਦੀ ਡਿਊਟੀ ਕਰ ਰਿਹਾ ਹੈ। ਲੇਕਿਨ ਮੈਂ ਪੁੱਛਣਾ ਚਾਹੁੰਦਾ ਵਿਹਲੜ ਲਾਣੇ ਨੂੰ, ਜਿਹੜਾ ਵਿਹਲੜ ਲਾਣਾ ਰੋਟੀਆਂ ਖਾ ਕੇ ਢਿੱਡ ਤੇ ਹੱਥ ਫੇਰ ਕੇ ਸਰਕਾਰ ਦੀ ਕਾਰਗੁਜ਼ਾਰੀ ਤੇ, ਮੈਂ ਪੁੱਛਣਾ ਚਾਹੁੰਦਾ ਭਗਵੰਤ ਮਾਨ ਨੂੰ ਕਿ ਭਗਵੰਤ ਮਾਨ, ਤੂੰ ਮੈਨੂੰ ਪਤਾ ਲੱਗਿਆ ਕਿ ਤੂੰ ਸੰਗਰੂਰ ਚ ਆਇਆ ਹੈ।
ਇੱਕ ਪਾਸੇ ਮੁੱਖ ਮੰਤਰੀ ਭਗਵੰਤ ਮਾਨ ਪੰਜਾਬੀਆਂ ਦੀ ਪ੍ਰਸ਼ਾਸਨਿਕ ਖੱਜਲ ਖੁਆਰੀ ਖਤਮ ਕਰਨ ਦੇ ਲਈ ਐਕਸ਼ਨ ਮੋਡ ਵਿੱਚ ਨੇ ਤੇ ਦੂਜੇ ਪਾਸੇ ਸੀਐਮ ਸਾਹਿਬ ਦੇ ਆਪਣੇ ਹਲਕੇ ਸੰਗਰੂਰ ਦੇ ਭਵਾਨੀਗੜ੍ਹ ਸਿਵਲ ਹਸਪਤਾਲ ਵਿੱਚ ਮਰੀਜ਼ ਪਰੇਸ਼ਾਨ ਹੋ ਰਹੇ ਨੇ। ਇਹੀ ਵਜ੍ਹਾ ਹੈ ਕਿ ਹਸਪਤਾਲ ਆਇਆ ਇੱਕ ਬਜ਼ੁਰਗ SMO ਦੀ ਗੈਰ ਹਾਜ਼ਰੀ ਵੇਖ ਕੇ SMO ਦੇ ਤਾਲਾ ਲੱਗੇ ਕਮਰੇ ਦੇ ਬਾਹਰੋਂ ਲਾਈਵ ਹੋ ਗਿਆ, ਜਿਸ ਦੇ ਨਾਲ ਸੈਂਕੜਾ ਹੀ ਲੋਕ ਤੇ ਮਰੀਜ਼ ਮੌਜੂਦ ਸਨ। ਲਾਈਵ ਹੋ ਕੇ ਬਜ਼ੁਰਗ ਨੇ ਜਿੱਥੇ ਹਸਪਤਾਲ ਵਿੱਚ ਮੌਜੂਦ ਮਰੀਜ਼ਾਂ ਦੇ ਹਾਲ ਵਿਖਾਏ, ਉੱਥੇ ਹੀ ਮੁੱਖ ਮੰਤਰੀ ਭਗਵੰਤ ਮਾਨ ਤੇ ਹਲਕਾ ਵਿਧਾਇਕ ਨਰਿੰਦਰ ਕੌਰ ਭਰਾਜ ਨੂੰ ਸਵਾਲ ਕੀਤੇ ਕਿ ਇਹ ਹਨ ਉਹਨਾਂ ਦੀਆਂ ਮਿਸਾਲੀ ਸਿਹਤ ਸਹੂਲਤਾਵਾਂ।
ਪਰਮ ਸਤਿਕਾਰਯੋਗ ਗੁਰੂ ਸਵਾਰੇ ਗੁਰੂ ਰੂਪ ਗੁਰੂ ਖਾਲਸਾ ਜੀ, ਸਭ ਤੋਂ ਪਹਿਲਾਂ ਕਰੋ ਰਸਨਾ ਪਵਿੱਤਰ, ਲਵਾਓ ਹਾਜ਼ਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਪੁਰਸ਼ੋਤਮ ਸਿੰਘ ਫੱਗੂ ਵਾਲਾ, ਭਵਾਨੀਗੜ੍ਹ ਦਾ ਜਿਹੜਾ ਮੁੱਖ ਹਸਪੀਟਲ ਹੈ, ਉਹਦੇ SMO ਸਾਹਿਬ ਦੇ ਮੈਂ ਦਫ਼ਤਰ ਮੂਹਰੇ ਬੈਠਾ ਜਿਹਨੂੰ ਜਿੰਦਾ ਲੱਗਿਆ ਹੋਇਆ ਹੈ। ਡਾਕਟਰ ਸਾਹਿਬ ਕਿੱਥੇ ਨੇ? ਇਹ ਭਗਵੰਤ ਮਾਨ ਦੱਸ ਸਕਦਾ ਹੈ, ਇਹ ਉਹ ਲੋਕ ਦੱਸ ਸਕਦੇ ਨੇ ਜਿਨ੍ਹਾਂ ਨੇ ਇਹਨਾਂ ਦੀ ਕਿਤੇ ਡਿਊਟੀ ਲਾਈ ਹੈ। ਲੇਕਿਨ ਮੈਂ ਇੱਕ ਗੱਲ ਜ਼ਰੂਰ ਪੁੱਛਣੀ ਚਾਹਾਂਗਾ, ਇੰਨੀ ਇੰਨੀ ਹੱਦ ਦਰਜੇ ਦੀ ਗਰਮੀ ਦੇ ਵਿੱਚ ਮੇਰੀਆਂ ਸਤਿਕਾਰਯੋਗ ਮਾਤਾਵਾਂ, ਮੇਰੀਆਂ ਸਤਿਕਾਰਯੋਗ ਭੈਣਾਂ, ਕਿੰਨੇ ਲੋਕ ਨੇ ਜਿਹੜੇ ਕਿੰਨੇ ਲੋਕ ਨੇ ਜਿਹੜੇ ਅੱਜ ਉਡੀਕ ਕਰ ਰਹੇ ਨੇ? ਕਿਹਦੀ ਉਡੀਕ ਕਰ ਰਹੇ ਨੇ? ਭਵਾਨੀਗੜ੍ਹ ਹਸਪਤਾਲ ਦੇ ਵਿੱਚ ਵੀ ਕੋਈ ਡਾਕਟਰ ਹੋਊਗਾ। ਲੇਕਿਨ ਮੇਰਾ ਸਿਰ ਝੁਕਦਾ ਹੈ ਡਾਕਟਰ ਵਿਕਰਮਜੀਤ ਜੀ ਦਾ, ਜਿਹੜੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਸਾਰੀ ਡਿਊਟੀ ਇੱਕੋ ਹੀ ਡਾਕਟਰ ਇੱਕੋ ਹੀ ਡਾਕਟਰ ਸਰਦਾਰ ਵਿਕਰਮਜੀਤ ਸਿੰਘ ਉਹ ਨਿਭਾ ਰਹੇ ਨੇ। ਮੇਰਾ ਸਿਰ ਝੁਕਦਾ ਹੈ ਉਹ ਸੱਜਣ ਦੇ ਅੱਗੇ, ਕਿਉਂਕਿ ਡਾਕਟਰ ਦੂਜਾ ਰੱਬ ਹੋਇਆ ਕਰਦੇ ਨੇ ਭਰਾਵੋ।
ਡਾਕਟਰ ਦੂਜਾ ਰੱਬ ਹੋਇਆ ਕਰਦੇ ਨੇ, ਲੇਕਿਨ ਇੱਥੇ ਅੱਜ ਇਹ ਹਸਪਤਾਲ ਦੇ ਵਿੱਚ ਉਹ ਦੂਜਾ ਰੱਬ ਹੈ ਜਿਹੜਾ ਕੱਲਾ ਡਾਕਟਰ ਬਿਕਰਮਜੀਤ ਸਿੰਘ ਹੈ। ਉਹੀ ਆਪਰੇਟ ਕਰਦਾ, ਉਹੀ ਆਪਰੇਸ਼ਨ ਕਰਦਾ ਤੇ ਉਹੀ ਸਾਰੇ ਜਿੰਨੀਆਂ ਲੋਕਾਂ ਦੀ ਲਾਈਨ ਲੱਗੀ ਹੈ, ਇਹਨੇ ਲੋਕਾਂ ਨੂੰ ਸਾਰਿਆਂ ਨੂੰ ਉਹ ਡੀਲ ਕਰਦਾ, ਸਾਰਿਆਂ ਨੂੰ ਮੈਡੀਸਨ ਲਿਖਦਾ। ਮੈਂ ਪੁੱਛਣਾ ਚਾਹੁੰਦਾ ਇੱਥੋਂ ਦੇ ਤਬਦੀਲੀ ਕਰਨ ਵਾਲੇ ਲੋਕਾਂ ਨੂੰ, ਇੱਥੋਂ ਦੇ ਤਬਦੀਲੀ ਦੇ ਦਾਅਵੇ ਕਰਨ ਵਾਲੇ ਲੋਕਾਂ ਨੂੰ, ਇੱਥੋਂ ਦੇ ਹੈਲਥ ਮਿਨਿਸਟਰ ਨੂੰ ਮੈਂ ਪੁੱਛਣਾ ਚਾਹੁੰਦਾ, ਮੇਰੀ ਬਹੁਤ ਹੀ ਸਤਿਕਾਰਯੋਗ ਭੈਣ ਨਰਿੰਦਰ ਕੌਰ ਭਰਾਜ ਜੀ ਨੂੰ, ਕੀ ਉਹ ਆਈ ਹੈ ਕਦੇ ਹਸਪੀਟਲ ਦੇ ਵਿੱਚ? ਕੀ ਉਹਨੇ ਕਦੇ ਸਾਡੇ ਭਵਾਨੀਗੜ੍ਹ ਦੇ ਹਸਪਤਾਲ ਦਾ ਹਾਲ ਦੇਖਿਆ? ਮੇਰਾ ਗਿਲਾ ਨਹੀਂ ਕਿਸੇ ਨਾਲ, ਮੇਰੀ ਨਾਰਾਜ਼ਗੀ ਨਹੀਂ ਕਿਸੇ ਨਾਲ। ਵੋਟਾਂ ਪਾਈਆਂ ਨੇ ਲੋਕਾਂ ਨੇ ਤੁਹਾਨੂੰ ਤਬਦੀਲੀ ਦੇ ਲਈ, ਆਹ ਸੁਧਾਰ ਕਰਨ ਦੇ ਲਈ। ਆਹ ਸੁਧਾਰ ਅੱਜ ਮੂੰਹ ਬੋਲਦਾ। ਦੋ ਵਜੇ ਹਸਪਤਾਲ 'ਚ ਡਿਊਟੀ ਹੈ ਸਰਦਾਰ ਬਿਕਰਮਜੀਤ ਸਿੰਘ ਜੀ ਦੀ, ਦੋ ਵਜੇ ਤੋਂ ਬਾਅਦ ਉਹਨੇ ਵੀ ਆਰਾਮ ਕਰਨਾ ਇਸ ਨਾਲ। ਉਹ ਵੀ ਇਨਸਾਨ ਹੈ, ਤੜਕੇ ਤੋਂ ਲੈ ਕੇ ਆਥਣ ਤੱਕ ਮਰੀਜ਼ਾਂ ਨੂੰ ਦੇਖ ਰਿਹਾ ਹੈ, ਤੜਕੇ ਤੋਂ ਲੈ ਕੇ ਆਥਣ ਤੱਕ ਆਪਰੇਸ਼ਨ ਦੀ ਡਿਊਟੀ ਕਰ ਰਿਹਾ ਹੈ। ਲੇਕਿਨ ਮੈਂ ਪੁੱਛਣਾ ਚਾਹੁੰਦਾ ਬੇਲਣ ਲਾਣੇ ਨੂੰ, ਜਿਹੜਾ ਬੇਲਣ ਲਾਣਾ ਰੋਟੀਆਂ ਖਾ ਕੇ ਢਿੱਡ ਤੇ ਹੱਥ ਫੇਰ ਕੇ ਸਰਕਾਰ ਦੀ ਕਾਰਗੁਜ਼ਾਰੀ ਤੇ, ਮੈਂ ਪੁੱਛਣਾ ਚਾਹੁੰਦਾ ਭਗਵੰਤ ਮਾਨ ਨੂੰ ਕਿ ਭਗਵੰਤ ਮਾਨ, ਤੂੰ ਮੈਨੂੰ ਪਤਾ ਲੱਗਿਆ ਕਿ ਤੂੰ ਸੰਗਰੂਰ ਚ ਆਇਆ, ਤੈਨੂੰ ਤੈਨੂੰ ਕੀ ਲੋੜ ਹੈ? ਤੂੰ ਤਾਂ ਕਹਿੰਦਾ ਸੀ ਇੱਥੇ ਹੂ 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 ਕਰਦੇ ਫਿਰਦੇ ਨੇ, ਇੱਥੇ ਲੋਕ ਡਾਕਟਰ ਸੀਐਮ ਦੇ ਮਗਰ ਫਿਰਦੇ ਨੇ, ਇੱਥੇ ਲੋਕ ਫਿਰਦੇ ਨੇ ਹੋਰ ਗੱਲਾਂ ਦੇ ਮਗਰ। ਲੇਕਿਨ ਮੈਂ ਪੁੱਛਣਾ ਚਾਹੁੰਦਾ ਤੁਹਾਡੇ ਕੋਲੋਂ ਕਿ ਜਿਹੜੇ ਆਹ ਲੋਕ ਨੇ ਗਰੀਬ, ਜੇ ਇਹਨਾਂ ਦੇ ਵਿੱਚੋਂ ਕਿਸੇ ਗਰੀਬ ਦੀ ਕਿਸੇ ਦੀ ਮੌਤ ਹੋ ਗਈ, ਅਟੈਕ ਹੋ ਗਿਆ ਇਸ ਹੱਦ ਦਰਜੇ ਦੀ ਗਰਮੀ ਦੇ ਵਿੱਚ, ਤਾਂ ਕੌਣ ਜ਼ਿੰਮੇਵਾਰ ਹੋਊਗਾ? ਉਹਦੇ ਲਈ ਕੌਣ ਜ਼ਿੰਮੇਵਾਰ ਹੋਊਗਾ? ਆਹ ਗਿਣਤੀ ਮਾਰ ਦਿਓ, ਮੈਂ ਕੈਮਰਾਮੈਨ ਨੂੰ ਬੇਨਤੀ ਕਰਾਂਗਾ ਉਹ ਦਿਖਾ ਦੇਵੇ ਕਿ ਸੈਂਕੜੇ ਨਹੀਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਭਵਾਨੀਗੜ੍ਹ ਦੇ ਵਿੱਚ ਹਸਪੀਟਲ ਦੇ ਵਿੱਚ ਅੱਜ ਅੱਜ ਜਿਹੜੇ ਡਾਕਟਰਾਂ ਨੂੰ ਉਡੀਕ ਰਹੇ ਨੇ ਮਰੀਜ਼ ਨੇ ਜਿਹੜੇ। ਮੇਰੀਆਂ ਭੈਣਾਂ, ਮੈਂ ਵੀ ਕਿਸੇ ਮਾਂ ਨੇ ਜੰਮਿਆ, ਮੇਰੀਆਂ ਭੈਣਾਂ ਗਰਭਵਤੀ ਅੱਜ ਲਾਈਨਾਂ 'ਚ ਲੱਗੀਆਂ ਖੜੀਆਂ ਨੇ। ਓਏ ਸ਼ਰਮ ਕਰ, ਸ਼ਰਮ ਕਰ।
ਦੂਜੇ ਪਾਸੇ ਇਸ ਮਾਮਲੇ ਤੇ ਐਸਐਮਓ ਵਿਨੋਦ ਕੁਮਾਰ ਨੇ ਸਪਸ਼ਟੀਕਰਨ ਦਿੱਤਾ ਹੈ, ਜਿਨ੍ਹਾਂ ਦਾ ਕਹਿਣਾ ਹੈ ਕਿ ਹਸਪਤਾਲ ਦੇ ਵਿੱਚ ਡਾਕਟਰਾਂ ਦੀ ਘਾਟ ਹੈ, ਪਰ ਫਿਰ ਵੀ ਉਹਨਾਂ ਦੇ ਵੱਲੋਂ ਤਨਦੇਹੀ ਦੇ ਨਾਲ ਡਿਊਟੀ ਕੀਤੀ ਜਾ ਰਹੀ ਹੈ।
ਮੈਂ doctor Vinod Kumar, senior medical officer, Bhawanigarh. ਨਹੀਂ ਨਹੀਂ, ਉਹ ਦਫ਼ਤਰ ਨੂੰ ਤਾਲਾ ਮੇਰਾ ਜਿਹੜਾ ਓਪੀਡੀ 'ਚ ਰੂਮ ਹੈ ਪੇਸ਼ੈਂਟ ਦੇਖਣ ਵਾਲਾ, ਉੱਧਰ ਲੱਗਿਆ ਹੁੰਦਾ, ਕਿਉਂਕਿ ਉੱਥੇ ਕੈਮਰੇ ਲੱਗੇ ਹੋਏ ਨੇ, ਉੱਥੇ ਵਾਈਟਲ ਸਮਾਨ ਪਿਆ। ਜਦੋਂ ਪੇਸ਼ੈਂਟ ਦੇਖਦਾ ਮੈਂ ਉੱਧਰ ਬੈਠਦਾ, ਜਦੋਂ ਇੱਧਰ ਦਫ਼ਤਰ ਦੇ ਕੰਮ ਕਰਨੇ ਨੇ, ਵੀ ਸੀ ਅਟੈਂਡ ਕਰਨੀ ਹੈ, ਮੇਲਸ ਅਟੈਂਡ ਭੇਜਣੀਆਂ ਨੇ, ਚਿੱਠੀਆਂ ਸਾਈਨ ਕਰਨੀਆਂ, ਉਦੋਂ ਮੈਂ ਇੱਧਰ ਆ ਜਾਂਦਾ। ਕੱਲ੍ਹ ਮੈਂ ਉਸ ਵੇਲੇ ਇੱਧਰ ਆਇਆ ਹੋਇਆ ਸੀ ਅਤੇ ਪੇਸ਼ੈਂਟ ਉੱਧਰ ਜ਼ਿਆਦਾ ਹੋ ਗਏ ਸੀ, ਕਿਉਂਕਿ ਛੁੱਟੀਆਂ ਤੋਂ ਬਾਅਦ ਹਸਪਤਾਲ ਖੁੱਲ੍ਹਿਆ ਸੀ।
ਇੱਕ ਡਾਕਟਰ ਜਿਹੜਾ ਕਿ ਮੇਰੇ ਕੋਲ ਡਾਕਟਰਾਂ ਦੀ ਘਾਟ ਹੋਣ ਕਰਕੇ ਇੱਕੋ ਹੀ ਡਾਕਟਰ ਅਵੇਲੇਬਲ ਸੀਗਾ, ਰੋਜ਼ ਹੀ ਤਕਰੀਬਨ ਇੱਕੋ ਹੀ ਡਾਕਟਰ ਓਪੀਡੀ 'ਚ ਅਵੇਲੇਬਲ ਹੁੰਦਾ, ਉਹ 'ਚ ਰਸ਼ ਜ਼ਿਆਦਾ ਸੀ। ਫਿਰ ਵੀ ਮੈਂ ਉੱਥੋਂ ਜਿਹੜੇ ਫਾਲਤੂ ਪੇਸ਼ੈਂਟ ਸੀ, ਜਿਹੜੇ ਐਕਸਟਰਾ ਪੇਸ਼ੈਂਟ ਜਿਨ੍ਹਾਂ ਨੇ ਉਹਨਾਂ ਨੂੰ ਦਿਖਾਉਣਾ ਸੀ, ਉਹ ਉੱਥੇ ਹੀ ਖੜ੍ਹੇ ਸੀ, ਬਾਕੀ ਪੇਸ਼ੈਂਟ ਮੈਂ ਇੱਧਰ ਬੁਲਾ ਕੇ ਦੇਖੇ।
ਤਾਂ ਉੱਥੇ ਸਰ ਕੋਈ ਲਾਇਆ ਹੋਇਆ ਤੁਹਾਡੇ, ਕਿਉਂਕਿ ਤਾਲਾ ਲੱਗਿਆ ਹੋਇਆ ਸੀ।
ਹਾਂ, ਉੱਥੇ ਮੈਂ ਪਹਿਲਾਂ ਵੀ ਲਾਇਆ ਸੀ, ਪਰ ਕੱਲ੍ਹ ਨਹੀਂ ਲੱਗਿਆ ਹੋਇਆ ਸੀ, ਕੋਈ ਮਿਸਪਲੇਸ ਜਦੋਂ ਉਤਰ ਗਿਆ, ਉਹ ਦੁਬਾਰੇ ਲਵਾਤਾ ਉੱਥੇ।
ਜੀ ਸਰ, ਹੁਣ ਸਿਟਿੰਗ ਕਿੱਥੇ ਹੈ ਜੀ, ਕਿਹੜੇ ਕਮਰੇ 'ਚ ਹੈ ਉਹ?
ਸਿਟਿੰਗ ਮੇਰੀ ਇਸੇ ਰੂਮ 'ਚ ਹੁੰਦੀ ਅਠਾਰਾਂ ਨੰਬਰ 'ਚ, ਦਫ਼ਤਰੀ ਕੰਮਾਂ ਲਈ ਚਿੱਠੀਆਂ ਸਾਈਨ ਕਰਨੀਆਂ ਨੇ ਜਿਵੇਂ, ਜਾਂ ਵੀਸੀ ਅਟੈਂਡ ਕਰਨੀ ਹੈ।
ਜੀ।
ਜਦੋਂ ਪੇਸ਼ੈਂਟ ਦੇਖਣ ਆਉਂਦੇ ਨੇ ਤਾਂ ਮੈਂ ਉੱਧਰ ਚਲਾ ਜਾਂਦਾ ਓਪੀਡੀ 'ਚ। ਖੱਜਲ ਖੁਆਰੀ ਤਾਂ ਦੇਖੋ ਜੀ ਡਾਕਟਰਾਂ ਦੀ ਅਵੇਲੇਬਿਲਿਟੀ ਵਿੱਚ ਤੇ ਹੈਗੀ। ਸਾਡੀ ਐਮਰਜੈਂਸੀ, ਸਾਨੂੰ ਮੇਰੇ ਕੋਲ ਚਾਰ ਡਾਕਟਰ ਨੇ, ਦੋ ਇੱਥੇ ਪਰਮਾਨੈਂਟ ਨੇ, ਇੱਕ ਛੁੱਟੀ 'ਤੇ ਹੈ ਔਰ ਦੋ ਮੈਂ ਡੈਪੂਟੇਸ਼ਨ 'ਤੇ ਲਗਵਾਏ ਹੋਏ ਨੇ ਸਿਵਲ ਸਰਜਨ ਸਾਹਿਬ ਨੂੰ ਕਹਿ ਕੇ। ਉਹਦੇ ਨਾਲ ਸਾਡੀ ਐਮਰਜੈਂਸੀ ਰਾਊਂਡ ਦਾ ਕਲੌਕ ਚੱਲਦੀ ਹੈ, ਪਰ ਓਪੀਡੀ 'ਚ ਕਈ ਵਾਰ ਰਸ਼ ਵੱਧ ਜਾਂਦਾ, ਉਸ ਵੇਲੇ ਪੇਸ਼ੈਂਟ ਨੂੰ ਥੋੜ੍ਹੀ ਵੇਟ ਕਰਨੀ ਪੈਂਦੀ ਹੈ। ਅਦਰਵਾਈਜ਼ ਦਵਾਈਆਂ ਸਾਰਾ ਕੁਝ, ਟੈਸਟ ਸਾਰਾ ਕੁਝ ਅੰਦਰ ਹੋ ਰਿਹਾ।
ਤਾਂ ਸਰ, ਜਦੋਂ ਤੁਸੀਂ ਇਹ ਵੀਡੀਓ ਸਾਹਮਣੇ ਆਈ ਹੈ ਤਾਂ ਤੁਸੀਂ ਇਸ ਹਸਪਤਾਲ ਦੇ ਵਿੱਚ ਸੀ ਜਾਂ ਤੁਸੀਂ ਕਿਤੇ ਸੀ?
ਮੈਂ ਇੱਥੇ ਹੀ ਸੀਗਾ ਜੀ, ਮੈਂ ਇੱਥੇ ਹੀ ਸੀ ਔਰ ਮੈਂ ਪੇਸ਼ੈਂਟ ਵੀ ਦੇਖ ਰਿਹਾ ਸੀ ਇੱਥੇ ਬੈਠਾ।
ਤਾਂ ਤੁਸੀਂ ਓਕੇ ਉੱਥੇ ਮੌਕੇ ਤੇ ਜਾ ਕੇ ਗੱਲਬਾਤ ਕੀਤੀ ਉਹਨਾਂ ਨਾਲ ਤੁਸੀਂ?
ਨਹੀਂ, ਉਸ ਵੇਲੇ ਤੱਕ ਤਾਂ ਧਰਨਾ ਖਤਮ ਹੋ ਗਿਆ ਸੀ ਜਦੋਂ ਇਹਨਾਂ ਨੇ ਧਰਨਾ ਲਾਇਆ ਹੋਇਆ ਸੀ। ਜਦੋਂ ਮੈਨੂੰ ਪਤਾ ਲੱਗਿਆ ਵੀ ਉੱਥੇ ਕੋਈ ਰੌਲਾ ਪੈ ਰਿਹਾ, ਉਸ ਵੇਲੇ ਕੋਈ ਚੱਕਰ ਨਹੀਂ ਸੀ।